ਜੀ, ਸਾਡੇ ਪਿੰਡ ਦਾ ਰੱਤਾਖੇੜਾ, ਜ਼ਿਲ੍ਹਾ ਸੰਗਰੂਰ ਦਾ ਇੱਕ ਇਕੱਠ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ ਕਿ ਪੰਜ ਮੈਂਬਰ ਫੈਸਲਾ ਕਰ ਦੇਣ ਜੀ, ਮਨਜ਼ੂਰ ਹੈ। ਜੋ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਗਰ ਪਿੰਡ ਦੀ ਸਹਿਮਤੀ ਹੁੰਦੀ ਹੈ ਤਾਂ ਉਹਨੂੰ ਖਾਸ ਰਿਆਇਤਾਂ ਦਿੱਤੀ ਜਾਣਗੀਆਂ। ਤੁਸੀਂ ਸਭ ਨੇ ਪਿੰਡ ਨੇ ਮੈਨੂੰ ਨਵਾਜਿਆ ਸੀ, ਕੀ ਮੈਂ ਅੰਮ੍ਰਿਤਧਾਰੀ ਸੀ? ਇਹ ਤਾਂ ਤੁਸੀਂ ਨਾਲ ਚੱਲੋ, ਪਿਆਰ ਚੱਲੇ, ਮੈਂ ਅੰਮ੍ਰਿਤ ਪਾਨ ਹੋ ਜੇ ਮੇਰਾ। ਪਹਿਲਾਂ ਇਹ ਜੋ ਪੰਜ ਮੈਂਬਰ ਖੜੇ ਨੇ, ਇਹ ਪੰਜਾਂ ਵਾਰਡਾਂ ਚੋਂ ਸਰਬਸੰਮਤੀ ਨਾਲ ਚੁਣੇ ਗਏ ਸੀ ਤੇ ਸਾਡੀ ਐਸਸੀ ਬਰਾਦਰੀ ਦਾ ਸਰਪੰਚ ਚੁਣਿਆ ਜਾਣਾ ਸੀ ਜੋ ਕਿ ਰਿਜ਼ਰਵ ਸੀ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ। ਸੋ ਬੇਨਤੀ ਹੈ ਕਿ ਸਰਕਾਰ ਵੀ ਸਾਡਾ ਸਾਥ ਦੇਵੇ, ਖਾਸ ਕਰ ਚੀਮਾ ਸਾਹਿਬ। ਥੋੜ੍ਹੀ ਜਿਹੀ ਗਲਤੀਆਂ ਹੋ ਗਈਆਂ ਸੀ, ਪਰ ਅਸੀਂ ਅਸੀਂ ਉਹ ਫਿਰ ਵੀ ਠੀਕ ਕਰ ਲਈਆਂ ਨੇ। ਪਰਮਾਤਮਾ ਦੇ ਪਿੰਡ ਦਾ ਰੱਤਾਖੇੜਾ, ਜ਼ਿਲ੍ਹਾ ਸੰਗਰੂਰ ਦਾ ਇੱਕ ਇਕੱਠ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ, ਜੋ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਗਰ ਪਿੰਡ ਦੀ ਸਹਿਮਤੀ ਹੁੰਦੀ ਹੈ ਤਾਂ ਉਹਨੂੰ ਖਾਸ ਰਿਆਇਤਾਂ ਦਿੱਤੀ ਜਾਣਗੀਆਂ। ਸੋ ਸਾਡੇ ਪਿੰਡ ਨੇ ਬੜੀ ਸੂਝ-ਬੂਝ ਕੀਤੀ ਹੈ। ਪਹਿਲਾਂ ਇਹ ਜੋ ਪੰਜ ਮੈਂਬਰ ਖੜੇ ਨੇ, ਇਹ ਪੰਜਾਂ ਵਾਰਡਾਂ ਚੋਂ ਸਰਬਸੰਮਤੀ ਨਾਲ ਚੁਣੇ ਗਏ ਸੀ ਤੇ ਸਾਡੀ ਐਸਸੀ ਬਰਾਦਰੀ ਦਾ ਸਰਪੰਚ ਚੁਣਿਆ ਜਾਣਾ ਸੀ ਜੋ ਕਿ ਰਿਜ਼ਰਵ ਸੀ। ਸੋ ਅਸੀਂ ਇਹ ਸਾਰੇ ਪਿੰਡ ਦੇ ਨਗਰ ਨੇ ਇਕੱਠਾ ਹੋ ਕੇ ਸਰਦਾਰ ਸਤਨਾਮ ਸਿੰਘ, ਜੋ ਸੱਤਾ ਡਰਾਈਵਰ ਵੀ ਕਹਿੰਦੇ ਆ, ਅਸੀਂ ਉਸ ਨੂੰ ਸਰਬਸੰਮਤੀ ਦਿੱਤੀ ਹੈ ਤੇ ਉਸ ਨੂੰ ਆਉਣ ਵਾਲੇ ਸਮੇਂ ਲਈ ਪਿੰਡ ਦਾ ਸਰਪੰਚ ਚੁਣਿਆ ਹੈ। ਪਰਮਾਤਮਾ ਭਲੀ ਕਰੇ, ਅਸੀਂ ਸਾਰੇ ਰਲ ਮਿਲ ਕੇ ਪਿੰਡ ਦਾ ਵਿਕਾਸ ਕਰ ਸਕੀਏ, ਇਹੀ ਸਾਡੀ ਦੁਆ ਹੈ ਸਰਕਾਰ ਅੱਗੇ ਵੀ ਕਿ ਭਾਈ ਜੋ ਸਾਡੇ ਭਰਾ ਰੁੱਸ ਵੀ ਗਏ ਹੋਣਗੇ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ। ਸੋ ਬੇਨਤੀ ਹੈ ਕਿ ਸਰਕਾਰ ਵੀ ਸਾਡਾ ਸਾਥ ਦੇਵੇ, ਖਾਸ ਕਰ ਚੀਮਾ ਸਾਹਿਬ। ਥੋੜ੍ਹੀ ਜਿਹੀ ਗਲਤੀਆਂ ਹੋ ਗਈਆਂ ਸੀ, ਪਰ ਅਸੀਂ ਅਸੀਂ ਉਹ ਫਿਰ ਵੀ ਠੀਕ ਕਰ ਲਈਆਂ ਨੇ। ਪਰਮਾਤਮਾ ਭਲੀ ਕਰੇ, ਸਭ ਦਾ ਸਾਥ, ਸਭ ਦਾ ਵਿਕਾਸ ਹੋਵੇ। ਵਾਹਿਗੁਰੂ। ਮੇਰੇ ਆਪਣੇ ਜੋ ਐਸਸੀ ਬਰਾਦਰੀ ਦੇ ਭਰਾ, ਮੇਰੇ ਆਪਣੇ ਵੀਰ ਬੈਠੇ ਨੇ, ਮਾਤਾਵਾਂ ਬਜ਼ੁਰਗ ਬੈਠੇ ਨੇ, ਹੁਣ ਮੈਂ ਤੁਹਾਡੇ ਸਾਰਿਆਂ ਤੇ ਆਸ਼ਵਾਸਨ ਦਿੰਦਾ ਕਿ ਜੇ ਤੁਸੀਂ ਮੇਰੇ ਫੈਸਲੇ ਨਾਲ ਜਾਂ ਸਾਡੇ ਫੈਸਲੇ ਨਾਲ ਸਹਿਮਤੀ ਦਿੰਦੇ ਹੋ ਜੋ ਅਸੀਂ ਕਰਾਂਗੇ, ਤਾਂ ਇੱਕ ਵਾਰੀ ਹੱਥ ਖੜੇ ਕਰਕੇ ਜੈਕਾਰਾ ਲਾ ਦਿਓ। ਅਸੀਂ ਸਮਝਾਂਗੇ ਕਿ ਤੁਸੀਂ ਸਾਡੇ ਨਾਲ ਹੋ, ਸਾਡੇ ਫੈਸਲੇ ਨੂੰ ਮਨਜ਼ੂਰ ਕਰੋਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਮਾਤਾ ਨੇ ਹੱਥ ਨਹੀਂ ਖੜੇ ਕੀਤੇ, ਕਿ ਤੁਸੀਂ ਸਾਡੇ ਨਾਲ ਨਹੀਂ ਹੋ? ਤੇ ਇਹ ਬਣ ਕਿਹਦੇ ਵਾਸਤੇ ਲੱਗੇ? ਜੇ ਲੱਗੀ ਹੁੰਦੀ ਤਾਂ ਪੰਚਾਇਤਾਂ ਕਰਨ ਦੀ ਕੀ ਲੋੜ ਸੀ? ਇਹ ਤਾਂ ਹੀ ਕਰਨ ਲੱਗਿਆ ਕਿ ਤੁਹਾਡੇ ਇਸੇ ਕੰਮਾਂ ਵਾਸਤੇ ਹੀ। ਸੋ ਜਦੋਂ ਬਣਾਂਗੇ ਵੋਟਾਂ, ਬਹੁਤ ਛੋਟੀ ਗੱਲ ਹੈ, ਬਹੁਤ ਵੱਡੇ ਕੰਮ ਕਰਦੇ ਆਪਾਂ। ਸੋ ਕੀ ਇੱਕ ਵਾਰੀ ਦੱਸੋ ਕਿ ਪੰਜ ਮੈਂਬਰ ਫੈਸਲਾ ਕਰ ਦੇਣ ਜੀ, ਮਨਜ਼ੂਰ ਹੈ?
ਠੀਕ ਹੈ ਜੀ, ਪੰਜ ਮੈਂਬਰ ਸਾਈਡ ਤੇ ਹੋ ਕੇ ਆਪਣੀ ਸਲਾਹ ਕਰਕੇ ਪੰਜ ਪੰਜ ਮਿੰਟ ਦਾ ਫੈਸਲਾ ਕਰਨਗੇ। ਇੱਕ ਹੋਰ ਦੱਸ ਦਿਆਂ, ਇੱਕ ਮਿੰਟ ਜੀ, ਆ ਪਿੱਛੇ ਜੋ ਬੋਲ ਰਹੇ, ਇੱਕ ਮਿੰਟ ਗੱਲ ਸੁਣ ਲਿਓ, ਉਹਨਾਂ ਨੂੰ ਚੁੱਪ ਕਰਾਇਓ। ਇੱਕ ਤੁਹਾਨੂੰ ਫੇਰ ਕਰਦੇ ਆ ਦੱਸ ਦਿਆਂ, ਜੋ ਇਸ ਫੈਸਲਾ ਹੋ ਗਿਆ ਇਹ ਪਰਮਾਤਮਾ ਰੂਪੀ ਫੈਸਲਾ ਹੋਏਗਾ, ਰੱਬ ਵਸਿਆ ਹੋਇਆ ਵਿੱਚ ਆ ਕੇ ਫੈਸਲਾ ਕਰਾਉਣ ਲਈ। ਇਹ ਫੈਸਲਾ ਜੋ ਹੋ ਗਿਆ ਇਹ ਅਟਲ ਰਹੇਗਾ, ਇਹ ਟੁੱਟਣਾ ਨਹੀਂ ਹੈ ਮੁੜ ਕੇ। ਇਸ ਤੋਂ ਬਾਅਦ ਕੋਈ ਬੰਦਾ ਆਖੇ ਐ ਨਹੀਂ ਹੈ, ਐ ਨਹੀਂ ਹੈ, ਇਸ ਤੋਂ ਬਾਅਦ ਇਹ ਫੈਸਲਾ ਟੁੱਟਣਾ ਨਹੀਂ ਹੈ। ਫਿਰ ਜੋ ਜੀ ਹੋਵੇ, ਜੋ ਜੀ ਕਰਦਾ ਕਰੇ, ਜੋ ਜਾਂਦਾ ਜਾਵੇ, ਆਉਂਦਾ ਆਵੇ, ਇਹ ਫੈਸਲਾ ਫਿਰ ਉਸੇ ਤੇ ਅਟਲ ਰਹੇਗਾ। ਜੇ ਇਲੈਕਸ਼ਨ ਹੋਈ ਤਾਂ ਵੀ, ਸਰਬਸੰਮਤੀ ਹੋਈ ਤਾਂ ਵੀ, ਅਸੀਂ ਉਸ ਬੰਦੇ ਨਾਲ ਹਮੇਸ਼ਾ ਲਈ ਸਾਰਾ ਪਿੰਡ ਖੜਾਂਗੇ। ਜੇ ਕੋਈ ਬੰਦਾ ਭੱਜੇਗਾ ਤੇ ਉਹਦੀ ਮਰਜ਼ੀ ਹੈ, ਪਰ ਮੈਂ ਕਹੂੰਗਾ ਭੱਜੇ ਨਾ। ਫੈਸਲਾ ਹੀ ਅਸੀਂ ਐਡਾ ਸੋਹਣਾ ਕਰਾਂਗੇ ਜਿਹੜਾ ਸਭ ਨੂੰ ਚੰਗਾ ਲੱਗੇ। ਆਪਣੇ ਵੱਲੋਂ ਸੌ ਪਰਸੈਂਟ ਚੰਗਾ ਲੱਗਣਾ ਇਹ ਹੋ ਨਹੀਂ ਸਕਦਾ ਕਿ ਸਭ ਦੇ ਵਾਸਤੇ ਸਹੀ ਹੋਵੇ। ਆਪਣੇ ਵੱਲੋਂ ਸੌ ਪਰਸੈਂਟ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਸਹੀ ਕਰਾਂਗੇ। ਸਾਨੂੰ ਪੰਜ ਮਿੰਟ ਦਾ ਮੌਕਾ ਦਿਓ। ਅਸੀਂ ਆਪਣੀ ਸੂਝ ਕੀਤੀ ਕਿ ਲੜਾਈ ਝਗੜੇ ਦੀ ਬਜਾਏ ਇਹ ਸਾਡੇ ਪਹਿਲਾਂ ਜੋ ਖੜੇ ਸੀਗੇ ਤੇ ਕੁਲਵਿੰਦਰ ਸਿੰਘ ਜੀ, ਬਲਜੀਤ ਸਿੰਘ ਤੇ ਕੁਲਵਿੰਦਰ ਸਿੰਘ ਖੜੇ ਸੀ ਇੱਕ ਵਾਰਡ ਦੇ ਵਿੱਚੋਂ, ਔਰ ਦੋਨੇ ਪਾਸੇ ਆਪਣੇ ਹੀ ਪਿਆਰੇ ਵੋਟਰ ਸੀਗੇ ਜੋ ਕਿਸੇ ਨੂੰ ਨਹੀਂ ਛੱਡ ਸਕਦੇ ਸੀ। ਇਹਨਾਂ ਨੇ ਪਰਚੀਆਂ ਪਾਈਆਂ, ਪਰਚੀ ਸਰਦਾਰ ਬਲਜੀਤ ਸਿੰਘ ਦੇ ਹੱਕ ਦੇ ਵਿੱਚ ਨਿਕਲੀ, ਇਹ ਮੈਂਬਰ ਬਣਾਇਆ ਪਰਚੀਆਂ ਰਾਹੀਂ। ਪਰ ਇਹਦੀ ਬਹੁਤ ਵੱਡੀ ਉਪਕਾਰ ਇਹਨੇ ਕੀਤਾ, ਇਹਨੇ ਰਿਸ਼ਤੇਦਾਰੀ ਵੀ ਰੱਖੀ ਤੇ ਸਭ ਕੁਝ। ਕੁਲਵਿੰਦਰ ਸਿੰਘ ਨੇ ਇਹਦੇ ਗਲ 'ਚ ਸਰੋਪਾ ਪਾ ਕੇ ਨਵਾਜਿਆ, ਪਰ ਇਹਨੇ ਬਹੁਤ ਵੱਡਾ ਦਿਲ ਕਰਕੇ ਉਹ ਸਰੋਪਾ ਪਾ ਕੇ ਕੁਲਵਿੰਦਰ ਸਿੰਘ ਨੂੰ ਸਰਬਸੰਮਤੀ ਦੇ ਨਾਲ ਮੈਂਬਰ ਬਣਾ ਦਿੱਤਾ। ਇਹ ਮਿਸਾਲ ਸਦਾ ਕਾਇਮ ਰਹੂਗੀ। ਇਸ ਤਰ੍ਹਾਂ ਦੀ ਉਪਕਾਰ ਕਰਦੇ ਰਿਹਾ ਕਰੋ, ਇਹਦੇ ਨਾਲ ਸਾਡੇ ਪਿੰਡ ਦਾ ਏਕਾ ਹੋਏਗਾ। ਇਹ ਕਦੇ ਨਹੀਂ ਭੁੱਲਿਆ ਜਾਣ ਵਾਲਾ ਉਹ ਕੰਮ ਹੈ। ਇਹਨੇ ਇਕੱਲਾ ਇਹਨੂੰ ਨਹੀਂ ਜਿੱਤਿਆ, ਇਹਨੇ ਸਾਰੇ ਵਾਰਡ ਜਿੱਤ ਲਏ ਤੇ ਸਾਰਾ ਪਿੰਡ ਜਿੱਤ ਲਿਆ। ਪਰਮਾਤਮਾ ਲੰਬੀ ਉਮਰ ਕਰੇ ਸਾਡੇ ਭਰਾ ਦੀ ਔਰ।